ਕੱਲ੍ਹ ਨੂੰ ਆਉਣ ਵਾਲੇ ਸਮੇਂ ਵਾਸਤੇ ਇੱਕ ਲਕੀਰ ਫੇਰ ਦਿਓ। ਇਤਿਹਾਸਕਾਰ ਲੋਕਾਂ ਨੂੰ ਸਮਾਂ ਨਾ ਦਿਓ। ਕਾਹਦਾ? ਇੱਕ ਲਕੀਰ ਫੇਰ ਦਿਓ, ਮਟੇ ਦਿਓ। ਕੋਈ ਆਉਣ ਵਾਲਾ ਸਮਾਂ ਇਹ ਨਾ ਕਹਿ ਦੇਵੇ। ਮੈਂ ਧਾਰਨਾ ਪੜ੍ਹਦਾ ਪਿਆਰ ਨਾਲ, ਉਸ ਤੋਂ ਬਾਅਦ ਫਿਰ ਸਮਾਂ ਆਨੰਦ ਸਾਹਿਬ ਦਾ ਹੀ ਹੈ। ਕੋਈ ਇਹ ਨਾ ਕਹਿ ਦੇਵੇ ਉਹ ਲੋਕੀ ਕਹਿਣ ਨਾ ਮਰਵਾਤੇ ਪੁੱਤ ਲੋਕਾਂ ਦੇ, ਲਾਲ ਬਚਾ ਲਏ ਆਪਣੇ। ਕੋਈ ਕਹਿਣ ਨਾ ਬਚਾ ਲਏ ਪੁੱਤ, ਉਹ ਮਰਵਾਤੇ ਪੁੱਤ ਲੋਕਾਂ ਦੇ। ਲਾਲ ਬਚਾ ਲਏ ਆਪਣੇ। ਲੋਕੀ ਕਹਿਣ ਨਾ
ਪੁੱਤ ਦੇ ਲਾਲ ਬਚਾ ਲਏ ਆਪਣੇ, ਕਹਿਣ ਨਾ ਬਾਏ ਪੁੱਤ ਲੋਕਾਂ ਦੇ, ਲਾਲ ਬਚਾ ਲਏ ਆਪਣੇ ਲੋਕ
ਪਿਆਰੇ ਜੀ, ਲਾਲ ਬਚਾ ਲਏ ਆਪਣੇ। ਪਿਆਰੇ ਜੀ, ਲਾਲ ਬਚਾ ਲਏ ਆਪਣੇ।
ਜੀ, ਲਾਲ ਬਚਾ ਲਏ ਆਪਣੇ ਪਿਆਰੇ ਜੀ, ਲਾਲ ਬਚਾ ਲਏ ਆਪਣੇ।
ਓ ਲੋਕੀ ਕਹਿਣ ਨਾ ਮਰਵਾਤੇ ਪੁੱਤ ਲੋਕਾਂ ਦੇ, ਕੋਈ ਕਹਿਣ ਨਾ ਮਰਵਾਤੇ ਪੁੱਤ ਲੋਕਾਂ ਦੇ।
ਲੋਕੀ ਕਹਿਣ
ਲੋਕੀ ਕਹਿਣ ਨਾ ਮਰਵਾਤੇ ਪੁੱਤ ਲੋਕਾਂ ਦੇ, ਲੋਕੀ ਕਹਿਣ ਨਾ ਮਰਵਾਤੇ ਪੁੱਤ ਲੋਕਾਂ ਦੇ।
ਇਹ ਮਿਟੇ ਦਿਓ ਬਸ। ਮੇਰੇ ਸਾਹਮਣੇ ਦੇਖਦੇ ਦੇਖਦੇ ਛੋਟੇ ਤਾਂ ਸਾਹਿਬਜ਼ਾਦੇ ਪਤਾ ਨਹੀਂ ਕਿੱਥੇ, ਮਾਤਾ ਗੁਜਰੀ ਵੀ ਚਲੇ ਗਏ। 14 ਸਾਲ 16 ਸਾਲ ਮੇਰੇ ਸਾਹਮਣੇ ਸ਼ਹੀਦ ਹੋ ਜਾਓ। 1.25 ਲੱਖ ਸੇ ਜਿੱਥੇ ਸਵਾ ਸਵਾ ਲੱਖ ਨਾਲ ਇੱਕ ਮੁਕਾਬਲਾ ਕਰਦਾ ਹੈ, ਮੇਰੇ ਸਾਹਮਣੇ ਸ਼ਹੀਦ ਹੋ ਜਾਓ। ਤੁਸੀਂ ਇਹ ਲਕੀਰ ਮਟੇ ਜਾਓ ਕਾਲਸ ਦੀ, ਕੋਈ ਇਹ ਨਾ ਕਹਿ ਦੇਵੇ ਕਿ Guru Gobind Singh ਨੇ ਆਪਦੇ ਲਾਲ ਕੋਲ ਰੱਖ ਲਏ, ਗੋਦ 'ਚ ਰੱਖ ਲਏ, ਮਿਲਾ ਲਏ, ਬਚਾ ਲਏ। ਮੇਰੇ ਸਾਹਮਣੇ ਸ਼ਹੀਦ ਹੋ ਜਾਓ। ਬਾਬਾ ਅਜੀਤ ਸਿੰਘ, ਵਾਹ ਵਾਹ। ਵਾਰੀ ਆਈ ਜੁਝਾਰ ਸਿੰਘ ਦੀ, ਜੂਝ ਕੇ ਮਰਾਂ ਮੈਂ ਜੰਗ ਵਿੱਚ, ਜੁਝਾਰ ਸਿੰਘ ਨਾਂ ਹੈ। ਐਸੇ ਇੱਕ ਇਤਿਹਾਸਕਾਰ ਲਿਖਦਾ ਸੀ, ਮੈਂ ਉਹਨਾਂ ਦੀਆਂ ਗੱਲਾਂ ਤੇ ਨਿਸ਼ਚਾ ਕਰਦਾ ਥੋੜ੍ਹਾ ਜਿਹਾ। ਹੁਣ ਅੰਗਰੇਜ਼ ਰਾਜ ਤੋਂ ਜਾਂ ਸਾਡੇ ਰਾਜ ਵਿੱਚ, ਤੇਰਾ ਸਾਹਿਬਜ਼ਾਦੇ ਪਿੱਛੇ ਨੂੰ ਨਾ ਮੁੜ, ਦਸ਼ਮੇਸ਼ ਜੀ ਨੇ, ਤੇਰਾ ਜਲ ਦਾ ਗਲਾਸ ਪਿਆਲਾ ਛੰਨਾ ਕੋਈ ਭਰ ਕੇ ਕਟੋਰਾ ਉਹ ਸਾਹਮਣੇ ਗਿਆ, ਤੇਰੇ ਮੂਹਰੇ ਗਿਆ। ਅੱਜ ਉਧਰ ਸਰਹੰਦ ਨਹਿਰ, ਤੇਰਾ ਜਲ ਉਧਰ ਮੂਹਰੇ ਭਾਖੜਾ, ਦੋਏ ਚੱਲਦੀਆਂ ਨੇ ਅੱਜ। ਇਹ ਉਹਨਾਂ ਦਾ ਬਚਨ, ਦਸ਼ਮੇਸ਼ ਪਿਤਾ ਦਾ ਬਚਨ ਅੱਜ ਇੱਕ ਗਲਾਸ ਭਰ ਭਰ ਨਹੀਂ, ਕਟੋਰੇ ਭਰ ਭਰ ਨਹੀਂ, ਦਰਿਆਵਾਂ ਦੇ ਦਰਿਆ ਵਗਾ ਦਿੱਤੇ ਨੇ। ਤੇਰਾ ਜਲ ਤੇਰੇ ਯੁੱਧ ਵਿੱਚ ਮੂਹਰੇ ਚਲਿਆ ਗਿਆ। ਤੂੰ ਮੇਰੇ ਕੋਲੋਂ ਪਾਣੀ ਪੀਣ ਆਇਆ, ਮੈਂ ਜਿਹੜੀਆਂ ਇਤਿਹਾਸ ਦੀਆਂ ਚੋਣਵੇਂ ਫੁੱਲਾਂ ਵਾਲੀਆਂ ਵਸਤੂਆਂ ਨੇ, ਅਮੋਲ ਵਸਤੂਆਂ ਨੇ, ਇਹ ਨਹੀਂ ਤੁਹਾਨੂੰ ਰੋਜ਼ ਮਿਲਣੀਆਂ।
ਕੀ ਲੋਕੀ ਕਹਿਣਗੇ ਆਪਦੇ ਪੁੱਤ ਬਚਾ ਲਏ। ਇਹ ਵੀ ਕਾਲਸ ਦਾ ਟਿੱਕਾ ਹੁਣੇ ਮਿਟੇ ਜਾਓ, ਮੇਰੇ ਸਾਹਮਣੇ ਮਿਟੇ ਜਾਓ। ਆਪਦੇ ਪੁੱਤਰ ਕੌਣ ਤੋੜਦਾ? ਜਦੋਂ ਇਬਰਾਹੀਮ ਜੀ, ਰਾਮ ਜੀ ਦੀ katha ਸਾਰਿਆਂ ਦੀ ਸੁਣਾਉਂਦੇ ਹਾਂ, ਕ੍ਰਿਸ਼ਨ ਭਗਵਾਨ ਦੀ ਸੁਣਾਉਂਦੇ ਹਾਂ ਕਿ ਜਦੋਂ ਹੋਈ ਓਹਲੇ ਅੱਖੀਆਂ ਤੋਂ ਸ੍ਰੀ ਰਾਮ ਮੂਰਤੀ ਪਿਆਰੀ, ਉਸ ਵੇਲੇ ਦਸ਼ਰਥ ਨੇ ਸੀ ਛਾਲ ਮਹਿਲ ਤੋਂ, ਪ੍ਰਾਨਾਂ ਸੀ ਪਿਆਰੇ ਪੁੱਤਰ ਹੈ, ਪੁੱਤਰਾਂ ਸੀ ਪਿਆਰੇ ਪ੍ਰਾਨ, ਦਸ਼ਰਥ ਨੇ ਦੋਨੋਂ ਤਜੇ ਬਚਨ ਦੀ ਨਹੀਂ। ਉੱਥੇ ਬਚਨ ਦੀ ਗੱਲ ਆ ਗਈ, ਪਰ ਪੁੱਤਰ ਤਾਂ ਨਾ ਜੇ ਛੱਡਿਆ ਤਾਂ ਖਤਮ। ਆ ਭਗਵਾਨ ਅਭਿਮਨੂ ਦੀ ਗੱਲ ਸੁਣ ਕੇ, ਜਦੋਂ ਸੁਣ ਲਈ ਅਰਜਨ ਨੇ ਮੌਤ ਅਭਿਮਨੂ ਜੀ ਦੀ ਹੋਈ, ਸਰ ਸੁੱਟ ਤੇ ਲੜਦੇ ਨੇ, ਭੁਜਾਂ ਵਿੱਚ ਬਲ ਨਾ ਰਿਹਾ ਕੋਈ, ਕਿਹਦੇ ਖਾਤਰ ਲੜਨਾ? ਜਦੋਂ ਸੁਣ ਲਈ ਇਬਰਾਹੀਮ ਜੀ ਦੇ ਪੁੱਤਰ ਦੀ ਹੋਣ ਲੱਗੀ ਕੁਰਬਾਨੀ ਇਸਲਾਮਤ, ਉਸ ਵੇਲੇ ਦਾ ਕਿਆ ਇਬਰਾਹੀਮ ਨੇ ਅੱਖਾਂ ਤੇ ਪੱਟੀ ਬੰਨ੍ਹ ਲਈ ਸੀ, ਉਹ ਫਿਰ ਵੀ ਆ ਗਿਆ ਪਾਣੀ। ਹਾਏ ਐ ਖੁਦਾਬੰਦ ਕਰੀਮ, ਤੈਂ ਕਹਿ ਦਿੱਤਾ ਸੀ ਕੁਰਬਾਨੀ, ਸਭ ਤੋਂ ਪਿਆਰਾ ਮੈਨੂੰ ਮੇਰਾ ਪੁੱਤਰ ਹੈ, ਤੈਂ ਕਿਹਾ ਸੀ ਪਿਆਰੀ ਬਸ ਤੂੰ ਮੈਨੂੰ ਭੇਟਾ ਕਰ ਦੇ। ਉਸ ਵੇਲੇ ਦੱਸ ਕਿਆ ਇਬਰਾਹੀਮ ਨੇ ਪੱਟੀ ਬੰਨ੍ਹ ਲਈ ਸੀ, ਫਿਰ ਵੀ ਅੱਖਾਂ ਤੋਂ ਪਾਣੀ ਆ ਗਿਆ, ਪਰ ਦਸ਼ਮੇਸ਼ ਜੀ ਤਾਂ ਵੀ ਖਿੜ ਖਿੜ ਹਾਸਾ, ਹੱਥੀਂ ਪੁੱਤ ਕਹਾ ਕੇ ਯਾਦੜੇ ਦਾ ਮਉ ਅਕਾਲ ਪੁਰਖ ਨੂੰ ਹੀ। ਇੱਥੇ ਵੀ ਸ਼ਬਦ ਪੜਿਆ ਮਾਛੀਵਾੜੇ ਸਾਹਿਬ ਦਸ਼ਮੇਸ਼ ਜੀ ਨੇ ਭਾਈ ਦਇਆ ਸਿੰਘ ਦੇ ਸੱਚਖੰਡ ਜਾਣ ਵੇਲੇ ਵੀ ਪੜਿਆ ਇਹ ਮਿੱਤਰ ਪਿਆਰੇ ਨੂੰ ਕਹਿਣਾ ਬਸ ਸਾਡਾ ਤਾਂ ਇੱਕੋ ਹੀ ਹੈ ਮਿੱਤਰ ਪਿਆਰਾ, ਉਹਨੂੰ ਹਾਲ ਬਸ ਜਿਹਨੇ ਭੇਜੇ ਸੀ। ਸਤਨਾਮ ਕਰਤਾਰ ਸਿੱਧੋ ਵਾਹਿਗੁਰੂ।